ਯਾਰ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਮੈਂ ਇੰਨਾ ਝਗੜਾ ਕਰ ਸਕਦੀ ਹਾਂ। ਵਿਆਹ ਤੋਂ ਪਹਿਲਾਂ ਤਾਂ ਮੈਂ ਜਮਾਂ ਚੁੱਪ ਰਹਿੰਦੀ ਸੀ, ਮੇਰੇ ਕੋਲ ਇੰਨੀ ਪਾਵਰ ਕਿੱਥੋਂ ਆ ਗਈ? ਵਿਆਹ ਤੋਂ ਪਹਿਲਾਂ ਤਾਂ ਮੈਂ ਕੋਕਰੇਚ ਦੇਖ ਕੇ ਵੀ ਡਰ ਜਾਂਦੀ ਸੀ, ਇੱਥੇ ਤਾਂ ਮੈਂ ਨਾ ਸਾਰਾ ਟੱਬਰ ਡਰਾ ਰੱਖਿਆ। ਲੱਗਦਾ ਮੇਰੇ 'ਚ ਨਾਰੀ ਸ਼ਕਤੀ ਜਾਗ ਗਈ। ਬੁੜੀਏ, ਵਿਹਲੀ ਬੈਠੀ ਆਂ, ਗੰਢੇ ਕੱਟ ਦੇ।
ਕੱਟਦੀ ਪੁੱਤ, ਕੱਟਦੀ ਆ। ਜਦੋਂ ਮੈਂ ਵਿਆਹ ਕੇ ਆਈ ਸੀ, ਮੈਂ ਤਾਂ ਇੰਨੀ ਭੈੜੀ ਹੁੰਦੀ ਸੀ, ਲੱਗਦਾ ਮੇਰੀ ਨਾਰੀ ਸ਼ਕਤੀ ਘਟ ਗਈ। ਇਹਦੇ ਮੂਹਰੇ ਤਾਂ ਮੇਰੀ ਜ਼ਬਾਨ ਹੀ ਨਹੀਂ ਖੁੱਲਦੀ ਗੀ। ਮੈਂ ਵੀ ਕੀ ਕਰਾਂ, ਮਰਨੀ ਨੇ ਮੇਰੀ ਦੁੱਖ ਦੀ ਰਾਗ ਫੜ ਲਈ। ਜੇ ਇਹਨੂੰ ਮੈਂ ਕੁਛ ਕਹਿੰਨੀ ਆ ਤਾਂ ਮੇਰੇ ਮੁੰਡੇ ਦਾ ਘਰ ਟੁੱਟਦਾ ਹੈ।
ਹੁਣ ਤਾਂ ਮੈਨੂੰ ਬੰਨ ਸਵੰਨੇ ਮੂੰਹ ਜਿਹੇ ਵੀ ਬਣਾਉਣੇ ਆ ਗਏ। ਵਿਆਹ ਤੋਂ ਬਾਅਦ ਮੇਰੇ 'ਚ ਇੰਨੀ ਸ਼ਕਤੀ ਆ ਗਈ ਕਿ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ। ਇਹਨਾਂ ਟੱਬਰ ਤਾਂ ਮੇਰਾ ਮੂੰਹ ਦੇਖ ਕੇ ਡਰ ਜਾਂਦਾ ਹੈ।
ਪਹਿਲਾਂ ਤਾਂ ਮੈਂ ਇੰਨੇ ਲੱਛਣ ਕਰਦੀ ਸੀ, ਸਾਰਾ ਦਿਨ ਆਪਦੀ ਸੱਸ ਤੋਂ ਕੰਮ ਕਰਾਉਂਦੀ ਸੀ। ਹੁਣ ਬਹੂ ਮੂਹਰੇ ਪਤਾ ਨਹੀਂ ਮੇਰੀ ਕਿਉਂ ਨਹੀਂ ਜ਼ਬਾਨ ਖੁੱਲਦੀ ਗੀ।
ਯਾਰ, ਮੈਨੂੰ ਪਤਾ ਨਹੀਂ ਕਿਉਂ ਲੱਗਦਾ ਮੈਂ ਵਿਆਹ ਤੋਂ ਬਾਅਦ ਡਰਪੋਕ ਹੋ ਗਿਆ। ਪਹਿਲਾਂ ਤਾਂ ਮੈਂ ਇੰਨਾ ਦਲੇਰ ਹੁੰਦਾ ਸੀ, ਜੋ ਜੀ ਕਰਦਾ ਸੀ ਘਰੋਂ ਜਾਂਦਾ ਸੀ, ਜੋ ਜੀ ਕਰਦਾ ਸੀ ਘਰੇ ਆਉਂਦਾ ਸੀਗਾ ਤੇ ਜਿਹੜਾ ਜੀ ਕਰਦਾ ਸੀ ਉਹੀ ਚੀਜ਼ ਬਣਵਾ ਕੇ ਖਾਂਦਾ ਸੀਗਾ। ਅੱਜ ਮੇਰੀ ਮਰਜ਼ੀ ਦੀ ਘਰੇ ਚੀਜ਼ ਬਣੂਗੀ, ਮੈਂ ਕਹਿੰਦਾ ਜਾ ਕੇ। ਸਵਰਨ।
ਹਾਂ, ਬੋਲ, ਕੀ ਹੈ?
ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਹੀ ਕਹਿੰਦਾ ਸੀ ਜੇ ਤੇਰਾ ਨਹੀਂ ਮੂਡ ਘਰੇ ਰੋਟੀ ਬਣਾਉਣਾ ਤਾਂ ਮੈਂ ਬਾਹਰੋਂ ਲਿਆਉਣਾ ਰੋਟੀ। ਲੈ, ਥੋੜੀ ਜਿਹੀ ਦਲੇਰੀ ਤਾਂ ਆ ਹੀ ਗਈ ਮੇਰੇ ਚ, ਭਾਵੇਂ ਬਾਹਰੋਂ ਲਿਆਉਂ ਖਾਣਾ।